ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਮੂਲ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਇਸ ਪੌੜੀ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਆਪਣੇ ਸਰੀਰ ਬਾਰੇ ਨਾਲ ਸਮਝਾ ਰਹੇ ਹਨ ਕਿ ਜਦੋਂ ਵਿਅਕਤੀ ਦਾ ਸਰੀਰ ਹੈ ਜਿਹੜਾ, ਜਿਵੇਂ ਆਪਣੇ ਸਰੀਰ ਦੇ ਹੱਥ ਨੇ ਦੋ, ਦੋ ਪੈਰ ਨੇ, ਬਾਕੀ ਹਿੱਸਾ ਧੜ ਦਾ ਹੈ, ਮੂੰਹ ਹੈ, ਸਿਰ ਹੈ। ਮਹਾਰਾਜ ਕਹਿ ਰਹੇ ਨੇ ਵੀ ਜਦੋਂ ਸਾਡਾ ਸਰੀਰ ਲਿਬੜ ਜਾਂਦਾ, ਹੱਥ ਲਿਬੜ ਜਾਂਦੇ ਨੇ, ਪੈਰ ਲਿਬੜ ਜਾਂਦੇ ਨੇ ਮਿੱਟੀ ਦੇ ਨਾਲ, ਗੰਦਗੀ ਦੇ ਨਾਲ, ਤਨ ਜਿਹੜਾ ਬਾਹਰਲਾ ਇਹ ਦੇਹੀ ਹੈ ਜਿਹੜੀ, ਇਹ ਭਰ ਜਾਂਦੀ ਹੈ ਮਿੱਟੀ ਨਾਲ, ਧੂੜ ਦੇ ਨਾਲ। ਪਾਣੀ ਧੋਤੈ ਉਤਰਸ ਖੇਹ। ਮਹਾਰਾਜ ਸਮਝਾ ਰਹੇ ਨੇ ਕਿ ਪਾਣੀ ਦੇ ਨਾਲ ਧੋ ਦਈਏ, ਨਹਾ ਲਈਏ ਪਾਣੀ ਦੇ ਨਾਲ, ਤਾਂ ਸਾਰੀ ਜਿਹੜੀ ਖੇਹ ਹੈ, ਮਿੱਟੀ ਚੰਬੜੀ ਹੈ, ਇਹ ਸਾਫ਼ ਹੋ ਜਾਂਦੀ ਹੈ, ਤਨ ਸਰੀਰ ਸਾਫ਼ ਹੋ ਜਾਂਦਾ, ਹੱਥ ਪੈਰ ਸਾਫ਼ ਹੋ ਜਾਂਦੇ ਨੇ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਹੁਣ ਅਗਲੀ ਗੱਲ ਕਰ ਰਹੇ ਨੇ ਵੀ ਜੇ ਸਰੀਰ ਦੇ ਵਿੱਚੋਂ ਮਲ ਹੈ, ਮੂਤਰ ਹੈ, ਜਾਂ ਆਪਾਂ ਟੋਇਲਟ ਵਗੈਰਾ ਕਰਦੇ ਹਾਂ, ਸਾਡੇ ਸਰੀਰ ਦਾ ਇਹ ਕਿਰਿਆ ਹੁੰਦੀ ਹੈ, ਜੇ ਇਹਦੇ ਨਾਲ ਕੱਪੜੇ ਲਿਬੜ ਜਾਣ, ਕਈ ਵਾਰੀ ਬੰਦਾ ਬਿਮਾਰ ਹੁੰਦਾ ਹੈ ਜਾਂ ਸਿਸਟਮ ਦੇ ਅੰਦਰੋਂ ਕੰਟਰੋਲ ਤੋਂ ਬਾਹਰ ਹੋ ਜੇ ਚੀਜ਼, ਤਾਂ ਮੂਤ ਦੇ ਨਾਲ, ਗੰਦਗੀ ਨਾਲ ਕੱਪੜੇ ਭਰ ਜਾਂਦੇ ਨੇ, ਤਾਂ ਕਹਿੰਦੇ ਉਹ ਫਿਰ ਧੋਣ ਨਾਲ ਨਹੀਂ ਸਾਫ਼ ਹੁੰਦੇ ਹੈ, ਪਾਣੀ ਨਾਲ ਇਕੱਲੇ ਨਾਲ ਸਾਫ਼ ਨਹੀਂ ਹੁੰਦੇ। ਦੇ ਸਾਬੂਣ ਲਈਐ ਉਹ ਧੋਏ। ਫਿਰ ਉਹ ਸਾਬਣ ਦੇ ਨਾਲ, ਅੱਜ ਕੱਲ੍ਹ ਸਰਫ ਚੱਲਦਾ, ਅਨੇਕਾਂ ਪ੍ਰਕਾਰ ਦੇ ਕੈਮੀਕਲ ਨੇ, ਜਿਹਦੇ ਨਾਲ ਆਪਾਂ ਉਹ ਭਰੇ ਹੋਏ ਕੱਪੜੇ, ਲਿਬੜੇ ਹੋਏ ਜਿਹੜੇ ਨੇ, ਉਹਨਾਂ ਨੂੰ ਧੋਂਦੇ ਹਾਂ, ਸਾਫ਼ ਕਰਦੇ ਹਾਂ। ਹੁਣ ਅਗਲੀ ਪੰਕਤੀ 'ਚ ਮਹਾਰਾਜ ਅੰਦਰ ਦੀ ਗੱਲ ਕਰ ਰਹੇ ਨੇ। ਭਰੀਏ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਅੱਗੇ ਮਹਾਰਾਜ ਸਮਝਾ ਰਹੇ ਨੇ ਵੀ ਜਿਹੜੀ ਮੱਤ ਹੈ, ਹੁਣ ਮੱਤ ਸਾਡੇ ਅੰਦਰ ਚੱਲਦੀ ਹੈ। ਮੱਤ ਹੁੰਦੀ ਹੈ ਅਕਲ, ਸਮਝ, ਕਿ ਸਾਡੇ ਕੋਲ ਗੁਰਮੱਤ ਹੈ ਕਿ ਮਨਮੱਤ ਹੈ, ਬੰਦਾ ਮਨ ਦੇ ਮਗਰ ਚੱਲਦਾ ਹੈ ਕਿ ਜਾਂ ਗੁਰਬਾਣੀ ਦੇ ਮਗਰ ਖੜਦਾ ਹੈ, ਗੁਰਬਾਣੀ ਦੇ ਮਗਰ ਤੁਰਦਾ ਹੈ। ਇਸ ਲਈ ਮੱਤ ਕੀ ਹੈ ਧਿਆਨ ਦੇ ਵਿੱਚ? ਜੇ ਤਾਂ ਮੱਤ ਹੈ ਵੀ ਬਸ ਬਾਹਰੋਂ ਹੀ ਪੂਜਦਾ, ਪਰਮੇਸ਼ਰ ਦੀ ਪੂਜਾ ਕਰਦਾ, ਦਰਖਤਾਂ ਨੂੰ ਮੰਨ ਲਿਆ, ਕਿਸੇ ਜਾਨਵਰਾਂ ਨੂੰ ਰੱਬ 'ਚ ਮੰਨ ਲਿਆ, ਜਾਂ ਬਾਹਲੀ ਗੱਲ ਹੋਈ ਕਿਸੇ ਤੀਰਥ ਸਥਾਨ ਤੇ ਸਮਝ ਲਿਆ ਵੀ ਇੱਥੇ ਰੱਬ ਜ਼ਿਆਦਾ ਰਹਿੰਦਾ ਹੈ ਜਾਂ ਇੱਥੇ ਘੱਟ ਰਹਿੰਦਾ ਹੈ, ਇੰਨੀ ਕੁ ਮੱਤ ਬੰਦੇ ਕੋਲ ਹੁੰਦੀ ਹੈ। ਔਰ ਪਾਪ ਨੇ ਜਿਹੜੇ ਉਹਦੇ ਨਾਲ ਹੀ ਰਹਿੰਦੇ ਨੇ, ਕਿਉਂਕਿ ਉਹਦੇ ਕੋਲ ਗਿਆਨ ਨਹੀਂ ਹੁੰਦਾ, ਸਮਝ ਨਹੀਂ ਹੁੰਦੀ। ਜੇ ਸਮਝ ਵਿਵੇਕ ਗੁਰਬਾਣੀ ਦੀ ਹੋਵੇ ਤਾਂ ਪਾਪਾਂ ਨੂੰ ਖੰਡਨ ਕਰ ਰਹੇ। ਇਸ ਲਈ ਮੱਤ ਹੈ ਜਿਹੜੀ ਪਾਪਾਂ ਦੇ ਨਾਲ ਭਰੀ ਹੁੰਦੀ ਹੈ।
ਉਹ ਧੋਪੈ ਨਾਮੈ ਕੇ ਰੰਗ। ਕਹਿੰਦੇ ਜੇ ਮੱਤ ਨੂੰ, ਅਕਲ ਨੂੰ, ਸਮਝ ਨੂੰ ਧੋਣਾ ਚਾਹੁੰਦੇ ਹੋ ਤਾਂ ਉਹਦੇ ਉੱਤੇ ਨਾ ਪਾਣੀ ਕੰਮ ਕਰਨਾ, ਨਾ ਸਾਬਣ ਕੰਮ ਕਰਨਾ, ਕਿਉਂਕਿ ਬਾਹਰ ਮਾਇਆ ਦੀ ਗੱਲ ਹੈ। ਪਰ ਮੱਤ ਨੂੰ ਜੇ ਸਾਫ਼ ਕਰਨਾ ਤਾਂ ਉੱਥੇ ਨਾਮ ਦੀ ਲੋੜ ਪੈਗੀ। ਨਾਮੈ ਕੈ ਰੰਗ। ਉਹ ਨਾਮ ਦਾ ਰੰਗ ਕੀ ਹੈ? ਗੁਰਮਤਿ ਦਾ ਰੰਗ ਹੈ, ਸੱਚ ਦਾ ਰੰਗ ਹੈ, ਗੁਰਬਾਣੀ ਦਾ ਰੰਗ ਹੈ। ਭਗਤ ਜਨ ਕਬੀਰ ਜੀ, ਫਰੀਦ ਜੀ, ਗੁਰੂ ਨਾਨਕ ਸਾਹਿਬ ਜੀ, 10 ਗੁਰੂ ਸਾਹਿਬਾਨ, ਹੋਰ ਵੀ ਉਹ ਭਗਤ ਜਿਨ੍ਹਾਂ ਦੀ ਗੁਰਬਾਣੀ, ਜਿਨ੍ਹਾਂ ਦੇ ਕਹੇ ਹੋਏ ਬੋਲ ਦਰਗਾਹੋਂ ਆਏ ਔਰ ਗੁਰਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਉਹ ਨਾਮ ਹੈ, ਉਹ ਸੋਝੀ ਹੈ, ਉਹ ਗਿਆਨ ਹੈ। ਅਗਰ ਉਹਦੇ ਨਾਲ ਮਨ ਰੰਗਿਆ ਜਾਵੇ ਤਾਂ ਕਹਿੰਦੇ ਇਹਦੇ ਜਿਹੜੇ ਪਾਪ ਨੇ ਉਹ ਵੀ ਧੁੱਪ ਜਾਂਦੇ ਨੇ। ਪੁੰਨੀ ਪਾਪੀ ਆਖਨ ਨਾਹੀ, ਕਰ ਕਰ ਕਰਨਾ ਲਿਖ ਲੈ ਜਾਹੀ। ਇਹ ਪੁੰਨ ਪਾਪ ਦਾ ਬਹੁਤ ਵੱਡਾ ਪ੍ਰਚਾਰ ਆਪਣੇ ਜੀਵਨ ਦੇ ਵਿੱਚ ਵੇਖਿਆ। ਕੋਈ ਵੀ ਬੰਦਾ ਆਉਂਦਾ ਹੈ ਧਾਰਮਿਕ ਜਿਹੇ ਕੱਪੜੇ ਪਾ ਕੇ, ਤਾਂ ਡਰਾਵਾ ਦੇ ਕੇ ਵੀ ਹਾਂ ਜੀ ਇਹ ਸ਼ਰਾਪ ਨਾ ਦੇ ਦੇ ਜੀ, ਇਹ ਕੋਈ ਵਰ ਦੇ ਦੇਗਾ, ਜਾਂ ਇਹਦੇ ਦੇਖਣ ਨਾਲ ਜਾਂ ਇਹਦੇ ਕਹਿਣ ਦੇ ਨਾਲ ਕੋਈ ਸਾਡੇ ਭਾਣਾ ਜਿਹੜਾ ਵਰਤ ਰਿਹਾ ਉਹਦੇ 'ਚ ਤਬਦੀਲੀ ਆ ਜਾਏਗੀ। ਇਹੋ ਜਿਹੀ ਮਨੌਤ ਪਿਛਲੇ ਜੀਵਨ ਦੇ ਵਿੱਚ ਦੇਖਦੇ ਰਹੇ ਹਾਂ। ਤੇ ਪੁੰਨੀ ਪਾਪ ਦਾ ਡਰ ਹੈ ਜਿਹੜਾ ਮਨੁੱਖ ਨੂੰ ਇਹ ਸਦਾ ਤੋਂ ਹੀ ਸਤਾ ਰਿਹਾ ਹੈ ਕਿ ਪੁੰਨ ਪਾਪ ਕੀ ਚੀਜ਼ ਹੈ। ਸੱਚ ਤੋਂ ਮੁਨਕਰ ਹੋਣਾ ਪਾਪ ਹੈ, ਸੱਚ ਨੂੰ ਮੰਨਣਾ, ਉਹਦੇ ਅੱਗੇ ਸਰੈਂਡਰ ਕਰਨਾ ਸਭ ਤੋਂ ਵੱਡਾ ਪੁੰਨ ਹੈ, ਨਾਮ ਗਿਆਨ ਦੀ ਸੋਝੀ ਲੈਣੀ ਪੁੰਨ ਹੈ। ਪਰ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਨੇ ਪੁੰਨੀ ਪਾਪਣ ਆਖਣ ਨਾਹੀ। ਪੁੰਨੀ ਪਾਪ ਦੀ ਆਖਣ ਦੀ ਗੱਲ ਤਾਂ ਬਹੁਤ ਸੁਣਦੇ ਹਾਂ, ਸੁਣਨ ਵਿੱਚ ਆਉਂਦੀ ਹੈ, ਪਰ ਇਹਦੇ ਬਾਰੇ ਸਮਝਾ ਕੋਈ ਨਹੀਂ ਰਿਹਾ। ਬਸ ਇਹਦੇ ਨਾਮ ਤੇ ਡਰਾ ਹੀ ਰਹੇ ਨੇ। ਡਰਾ ਕੇ ਆਪਣਾ ਜਿਹੜਾ ਵੀ ਉਹਨਾਂ ਦੇ ਕੋਲੋਂ ਧਨ ਜਾਂ ਜੋ ਕੁਝ ਹੁੰਦਾ ਉਹ ਪ੍ਰਾਪਤ ਕਰ ਲੈਂਦੇ ਨੇ। ਕਰ ਕਰ ਕਰਨਾ ਲਿਖ ਲੈ ਜਾਹੂ। ਹੁਣ ਕਰ ਕਰ ਕਰਨਾ ਲਿਖ ਲੈ ਜਾਹੂ, ਆਪੇ ਇਹ ਮਨ ਸਮਝਦਾ ਹੈ ਵੀ ਪੁੰਨ ਪਾਪ ਹੁੰਦਾ ਹੈ, ਇਸ ਦਾ ਡਰ ਅੰਦਰ ਰੱਖਦਾ ਹੈ। ਜਿਉ ਹੂੰ ਜਾਣੇ ਮੈਂ ਕੁਛ ਕਰਤਾ, ਤਬ ਲਾਗੇ ਗਰਭ ਜੋਨ ਮੈਂ ਫਿਰਤਾ। ਇਹ ਆਪ ਹੀ ਸਮਝਦਾ ਵੀ ਮੈਂ ਕੁਛ ਕਰ ਸਕਦਾ, ਘੱਟ ਗਿਆਨ ਕਰਕੇ, ਜਿਹਦੇ ਕਰਕੇ ਪੁੰਨ ਪਾਪ ਆਪ ਹੀ ਬੀਜਦਾ ਹੈ ਔਰ ਆਪ ਹੀ ਫਿਰ ਵੱਢੀ ਜਾਂਦਾ, ਅਗਲਾ ਜਨਮ ਇਹਦਾ ਚੱਲਦਾ ਰਹਿੰਦਾ ਹੈ। ਦਰਅਸਲ ਗੁਰਬਾਣੀ ਕਹਿ ਰਹੀ ਹੈ ਕਿ ਜਨਤਾ ਕੇ ਕਾ ਵਸ ਕੁਛ ਨਹੀਂ, ਸਭ ਹੁਕਮ ਦੇ ਭਾਣੇ ਦੇ ਵਿੱਚ ਚੱਲਦਾ ਹੈ। ਇਸ ਲਈ ਜੋ ਵੀ ਵਰਤਾਰਾ ਵਰਤਦਾ ਹੈ, ਇਹਦੇ ਵਿੱਚ ਸਹੀ ਗਲਤ ਦੀ ਪਹਿਚਾਣ ਅਸੀਂ ਗੁਰਬਾਣੀ ਦੇ ਗੁਣ ਬਾਣੀ ਗੁਣਾਂ ਕਰਕੇ ਔਰ ਔਗਣਾਂ ਕਰਕੇ ਪਹਿਚਾਣ ਕਰ ਸਕਦੇ ਹਾਂ। ਅਦਰਵਾਈਜ਼ ਪੁੰਨ ਪਾਪ ਨੂੰ ਡੈਫੀਨੇਸ਼ਨ ਕਰਨ ਦੇ ਵਿੱਚ ਜ਼ਿਆਦਾਤਰ ਇਹ ਭੰਬਲ ਭੂਸਾ ਹੀ ਖੜ੍ਹਾ ਕੀਤਾ ਹੋਇਆ ਹੈ। ਇਹਦੇ ਨਾਂ 'ਤੇ ਲੋਕਾਂ ਨੂੰ ਬਲੈਕਮੇਲ ਕਰਿਆ ਜਾਂਦਾ, ਡਰਾ ਕੇ ਉਹਨਾਂ ਦਾ ਸਮਾਂ ਵੀ ਖਰਾਬ ਕੀਤਾ ਜਾਂਦਾ ਹੈ, ਉਹਨਾਂ ਦਾ ਪੈਸਾ ਵੀ ਲੁੱਟ ਲਿਆ ਜਾਂਦਾ ਹੈ ਔਰ ਉਹਨਾਂ ਦੇ ਪੱਲੇ ਨਾਮ ਧਨ ਵੀ ਕੁਛ ਨਹੀਂ ਦੱਸਿਆ ਜਾਂਦਾ, ਜਿਹਦੇ ਕਰਕੇ ਜੀਵਨ ਖਰਾਬ ਹੋ ਜਾਂਦਾ ਹੈ। ਔਰ ਮਨੁੱਖ ਪਾਪ ਪੁੰਨ, ਜੇ ਕੋਈ ਪੁੰਨ ਕਰਦਾ ਵੀ ਹੈ, ਪਰਮੇਸ਼ਰ ਜੇ ਲੱਖ ਦਿੰਦਾ ਹੈ, ਉਹਦੇ ਵਿੱਚੋਂ 1000 10,000 ਵਾਪਸ ਕਰਕੇ ਇਹ ਦਾਨੀ ਬਣਦਾ ਹੈ। ਸਾਰਾ ਕੁਝ ਤਾਂ ਉਹਦਾ ਦਿੱਤਾ ਹੋਇਆ, ਆਪਾਂ ਉਹਨੂੰ ਕੀ ਦੇ ਸਕਦੇ ਹਾਂ? ਸਵਾਸ ਵੀ ਉਹਦੇ ਦਿੱਤੇ ਚੱਲਦੇ ਨੇ, ਇਹ ਬਾਹਰਲੀ ਦੇਹੀ ਸਰੀਰ ਉਹਦਾ ਦਿੱਤਾ ਹੈ, ਖਾਣ ਪੀਣ ਧਰਤੀ ਦੀ ਉਹਨੇ ਦਿੱਤਾ ਹੈ, ਧਰਤੀ ਸਾਨੂੰ ਬਣਾ ਕੇ ਉਹਨੇ ਦਿੱਤੀ ਹੈ। 29% ਧਰਤੀ ਹੈ, 71% ਪਾਣੀ ਹੈ, ਇਹਨੂੰ ਘੁਮਾ ਰਿਹਾ ਹੈ, ਸਰਦੀ ਗਰਮੀ ਹੋ ਰਹੀ ਹੈ, ਧੁੱਪ ਛਾਂ ਹੋ ਰਹੀ ਹੈ, ਇਹ ਸਾਰਾ ਤਾਂ ਪਰਮੇਸ਼ਰ ਦਾ ਦਿੱਤਾ ਹੋਇਆ ਹੈ। ਅਸੀਂ ਤੇ ਕੁਝ ਸਮੇਂ ਲਈ ਇੱਥੇ ਆਏ ਹੋਏ ਹਾਂ, ਪਰ ਮਨੁੱਖ ਘੱਟ ਬੁੱਧੀ ਕਰਕੇ, ਅਗਿਆਨ ਕਰਕੇ ਜਾਂ ਧਰਮਾਂ ਦੇ ਨਾਂ 'ਤੇ ਭੁਲੇਖਾ ਪਖੰਡ ਕਰਕੇ, ਗਲਤ ਪ੍ਰਚਾਰ ਕਰਕੇ ਇਹ ਸਮਝਦਾ ਹੈ ਕਿ ਮੇਰੇ ਵਾਸਤੇ ਕੁਝ ਹੈ ਜਾਂ ਮੈਂ ਕੁਝ ਕਰ ਸਕਦਾ। ਜਿੰਨਾ ਕੋਈ ਇਹਨੇ ਕਰਨਾ ਉਹ ਤੇ ਕਰਨਾ ਹੈ, ਅਗਲੀ ਦੇ ਵੀ ਆਪਣਾ ਹੱਕ ਸਮਝਦਾ ਜਿਹੜੀ ਇਹਦੇ ਵੱਸ ਨਹੀਂ ਹੈ। ਸੋ ਇਸ ਲਈ ਆਪੇ ਕਰਦਾ ਹੈ, ਆਪੇ ਬੀਜਦਾ, ਆਪੇ ਹੀ ਖਾਂਦਾ ਹੈ। ਇਸ ਵਾਸਤੇ ਜਨਮ ਮਰਨ 'ਚ ਸਦਾ ਪਿਆ ਰਹਿੰਦਾ ਹੈ। ਕਰ ਕਰ ਕਰਨਾ ਲਿਖ ਲੈ ਜਾਏ, ਆਪੇ ਮੰਨਦਾ ਵੀ ਮੈਂ ਮਾੜਾ ਕੀਤਾ ਹੈ, ਆਪੇ ਮੰਨਦਾ ਮੈਂ ਚੰਗਾ ਕੀਤਾ, ਲਿਖ ਕੇ ਨਾਲ ਹੀ ਆਪਣੇ ਲੇਖ ਫਿਰ ਚਲਿਆ ਜਾਂਦਾ ਹੈ, ਫਿਰ ਅੱਗੇ ਜਨਮ ਲੈ ਲੈਂਦਾ। ਇਸ ਤਰ੍ਹਾਂ ਹੀ ਜੰਮਦਾ ਮਰਦਾ ਰਹਿੰਦਾ ਹੈ, ਸੱਚ ਤੋਂ ਦੂਰ ਹੀ ਰਹਿੰਦਾ ਹੈ। ਆਪੇ ਬੀਜ ਆਪੇ ਹੀ ਖਾਹੇ, ਆਪੇ ਬੀਜਦਾ ਹੀ ਮੈਂ ਪੁੰਨ ਕੀਤਾ ਹੈ, ਇਸ ਲਈ ਮੈਨੂੰ ਹੁਣ ਅਗਲੇ ਜਨਮ 'ਚ ਮਿਲੇ, ਨਾਲ ਲੈ ਕੇ ਜਾਵਾਂ, ਆਪੇ ਫਿਰ ਖਾਂਦਾ ਇਹ। ਇਸ ਵਾਸਤੇ ਪਰਮੇਸ਼ਰ ਨੂੰ ਭੁੱਲਿਆ ਰਹਿੰਦਾ ਹੈ, ਆਪਣੇ ਕੀਤੀ ਨੂੰ ਵੱਡਾ ਸਮਝਦਾ ਹੈ। ਨਾਨਕ ਹੁਕਮੀ ਆਵੈ ਜਾਹੁ। ਨਾਨਕ ਜੀ ਕਹਿੰਦੇ ਇਸ ਤਰ੍ਹਾਂ ਹੀ ਹੁਕਮੀ ਦੇ ਵਿੱਚ ਆਉਂਦਾ ਜਾਂਦਾ ਰਹਿੰਦਾ, ਹੁਕਮ ਤਾਂ ਕੋਈ ਇਹਦੇ ਨਾਲ ਵੈਰ ਵਿਰੋਧ ਨਹੀਂ ਕਰਦਾ। ਇਹ ਆਪ ਹੀ ਸੱਚ ਨੂੰ ਕਹਿੰਦਾ ਜੀ ਮੈਂ ਇੰਨਾ ਪੁੰਨ ਕੀਤਾ, ਮੈਂ ਇੰਨਾ ਦਾਨ ਕੀਤਾ। ਉਹ ਕਹਿੰਦੇ ਨੇ ਫਿਰ ਇਹ ਕਹਿੰਦਾ ਜੀ ਮੈਨੂੰ ਮਿਲਣਾ ਚਾਹੀਦਾ। ਫਿਰ ਕਹਿੰਦੇ ਨੇ ਚੱਲ ਫਿਰ ਜਨਮ ਲੈ ਲੈ ਭਾਈ, ਆਪਣਾ ਪੂਰਾ ਕਰ ਲੈ ਜੋ ਤੇਰਾ ਹੈਗਾ। ਇਹ ਨਹੀਂ ਕਹਿੰਦਾ ਵੀ ਸਾਰਾ ਕੁਝ ਤੇਰਾ ਕੀਤਾ ਹੁੰਦਾ ਹੈ, ਇਸ ਲਈ ਜਿਵੇਂ ਤੁਹਾਨੂੰ ਚੰਗਾ ਲੱਗਦਾ ਮਹਾਰਾਜ ਤੁਸੀਂ ਉਵੇਂ ਕਰੋ, ਮੇਰੇ ਵਾਸਤੇ ਕੁਛ ਨਹੀਂ। ਜੇ ਮੈਂ ਕਿਸੇ ਨੂੰ ਕੋਈ ਦਿੱਤਾ ਵੀ ਹੈ ਉਹ ਵੀ ਤੁਹਾਡਾ ਹੀ ਦਿੱਤਾ ਸੀ, ਅੱਗੇ ਲੈਣ ਵਾਲੇ ਵੀ ਤੁਸੀਂ ਸੀ, ਤੁਹਾਡੀ ਜੋਤ ਹੀ ਉਹਦੇ ਵਿੱਚ, ਦੇਣ ਵਾਲੇ ਵੀ ਤੁਸੀਂ ਸੀ, ਮੇਰੇ ਅੰਦਰ ਵੀ ਤੁਸੀਂ ਸੀ। ਇਸ ਵਾਸਤੇ ਨਾ ਮੈਂ ਕੋਈ ਦਿੱਤਾ ਨਾ ਮੈਂ ਕੁਝ ਲਿਆ, ਤੇਰਾ ਭਾਣਾ ਵਰਤ ਰਿਹਾ, ਇਸ ਲਈ ਮੈਨੂੰ ਤੁਸੀਂ ਇਹਦੇ 'ਚੋਂ ਬਾਹਰ ਕਰੋ ਖੇਡ 'ਚੋਂ। ਇਸ ਤਰ੍ਹਾਂ ਨਾ ਕਹਿ ਕੇ ਆਪਣੇ ਹੀ ਕਰਮ ਲਿਖਦਾ ਬੀਜਦਾ, ਜਿਹਦੇ ਕਰਕੇ ਜਨਮ ਦਰ ਜਨਮ ਭਟਕਦਾ ਰਹਿੰਦਾ ਹੈ। ਅਗਲੀ ਪੌੜੀ ਵਿੱਚ ਗੁਰੂ ਸਾਹਿਬ ਕਹਿ ਰਹੇ ਨੇ, ਤੀਰਥ ਤਪ ਦਇਆ ਤਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਆਪਾਂ ਦੇਖਦੇ ਹਾਂ ਤੀਰਥਾਂ ਦਾ ਬਹੁਤ ਜ਼ਿਆਦਾ ਪ੍ਰਚਾਰ ਹੈ। ਅੱਜ ਕੱਲ੍ਹ ਵੀ ਆਪਾਂ ਦੇਖਦੇ ਹਾਂ ਵੀ ਇੱਕ ਰੇਲ ਗੱਡੀ ਇੱਧਰ ਨੂੰ ਚੱਲ ਰਹੀ ਹੈ ਜੀ, ਦੂਜੀ ਇੱਧਰ ਨੂੰ ਚੱਲ ਰਹੀ ਹੈ ਜੀ, ਤਾਂ ਕਿ ਲੋਕ ਘਰੋਂ ਬਾਹਰ ਨਿਕਲਣ, ਤੀਰਥਾਂ 'ਤੇ ਜਾਣ ਔਰ ਇਕਨੋਮਿਕਲੀ ਤੌਰ 'ਤੇ ਸਰਕਾਰਾਂ ਦਾ ਵੀ ਜਿਹੜਾ ਮਸ਼ੀਨਰੀ ਹੈ ਉਹਦੀ ਵਰਤੋਂ ਹੁੰਦੀ ਹੈ, ਪੈਸੇ ਦਾ ਆਦਾਨ ਪ੍ਰਦਾਨ ਚੱਲਦਾ ਹੈ। ਪਰ ਅਦਰਵਾਈਜ਼ ਗੁਰਬਾਣੀ ਕੀ ਕਹਿ ਰਹੀ ਹੈ? ਤੀਰਥ ਤਪ ਦਇਆ ਤਤ ਦਾਨ, ਜੇ ਕੋਈ ਤੀਰਥਾਂ ਤੇ ਘੁੰਮਦਾ ਹੈ, ਉੱਥੇ ਇਸ਼ਨਾਨ ਕਰਦਾ ਹੈ, ਰਾਤਾਂ ਕੱਟਦਾ ਹੈ, ਸੇਵਾ ਕਰਦਾ ਹੈ ਬਾਹਰੀ ਤੌਰ ਤੇ, ਔਰ ਤਪ ਕਰਦਾ ਹੈ, ਭਾਵ ਪੁੱਠਾ ਲਟਕਦਾ ਹੈ ਜਾਂ ਜੋ ਕਹਿੰਦੇ ਨੇ ਉੱਥੋਂ ਦੇ ਜਿਹੜੇ ਕਰਤੇ ਧਰਤੇ ਨੇ, ਇੰਚਾਰਜ ਨੇ, ਉਹਨਾਂ ਦੀ ਗੱਲ ਦੇ ਮਗਰ ਲੱਗਦਾ ਹੈ, ਸੱਚ ਨੂੰ, ਨਾਮ ਨੂੰ, ਆਤਮ ਰਾਮ ਨੂੰ ਭੁੱਲਿਆ ਹੋਇਆ ਹੈ। ਦਇਆ ਤਤ ਤਨ ਦਇਆ ਸਮਝ ਕੇ ਕਰਦਾ ਵੀ ਮੈਂ ਕੁਝ ਕਰ ਸਕਦਾ, ਔਰ ਉੱਥੇ ਦਾਨ ਕਰਦਾ ਹੈ। ਜੇ ਕੋ ਪਾਵੇ ਤਿਲ ਕਾ ਮਾਨ, ਕਹਿੰਦੇ ਇਹਦੀ ਪ੍ਰਾਪਤੀ ਕੀ ਹੈ? ਇਹ ਰੱਤੀ ਭਰ ਤਿਲ ਕਿੰਨਾ ਕੁ ਹੁੰਦਾ, ਆਪਾਂ ਦੇਖਦੇ ਹੀ ਹਾਂ, ਰਿਓੜੀਆਂ ਦੇ ਵਿੱਚ ਤਿਲ ਹੁੰਦਾ ਮਾਤਰ ਛੋਟਾ ਜਿਹਾ ਇੱਕ ਰੇਤੇ ਜਿੰਨਾ। ਕਹਿੰਦੇ ਇੰਨਾ ਕੁ ਮਾਣ ਇਹਨੂੰ ਪ੍ਰਾਪਤ ਹੁੰਦਾ ਦੁਨੀਆਦਾਰੀ ਚੋਂ ਵੀ। ਲੋਕ ਕਹਿੰਦੇ ਆ ਵੀ ਬੜਾ ਧਾਰਮਿਕ ਬੰਦਾ ਜੀ, ਗੁਰਦੁਆਰੇ ਬਹੁਤ ਜਾਂਦਾ ਜੀ, ਸੇਵਾ ਬੜੀ ਕਰਦਾ ਜੀ, ਬਸ ਇੰਨਾ ਕੁ ਮਾਣ ਪ੍ਰਾਪਤ ਹੁੰਦਾ ਹੈ। ਦਰਗਾਹ ਵਿੱਚ ਇਹ ਮਨਜ਼ੂਰ ਨਹੀਂ ਹੈ। ਦਰਗਾਹ ਵਿੱਚ ਕੀ ਮਨਜ਼ੂਰ ਹੈ? ਸੁਣਿਆ ਮੰਨਿਆ ਮਨ ਕੀਤਾ ਭਾਉ। ਦਰਗਾਹ ਵਿੱਚ ਇਹ ਮਨਜ਼ੂਰ ਹੈ ਵੀ ਜਿਨ੍ਹਾਂ ਨੇ ਨਾਮ ਨੂੰ ਸੁਣਿਆ, ਚਾਹੇ ਬਾਹਰੋਂ ਅੱਖਰਾਂ 'ਚ ਗੁਰਬਾਣੀ ਗਿਆਨ ਨੂੰ ਸੁਣਿਆ, ਅੰਦਰ ਆਪਣੇ ਪਰ ਪ੍ਰਗਟ ਕੀਤਾ, ਆਪਣੀ ਧੁਨਾਤਮਿਕ ਆਪਣੀ ਅਨਹਦ ਬਾਣੀ ਸੁਣੀ ਜਿਹੜੀ ਕਿ ਧੁਰ ਤੋਂ ਦਰਗਾਹ ਤੋਂ ਆਉਂਦੀ ਹੈ, ਹੁਕਮ ਨੂੰ ਬੁੱਝਿਆ, ਕਿਰਪਾ ਬਖਸ਼ਿਸ਼ ਹੋਈ ਮਹਾਰਾਜ ਦੀ। ਸੁਣਿਆ ਮੰਨਿਆ। ਸ਼ੁਰੂ ਦੇ ਵਿੱਚ ਤਾਂ ਚਲੋ ਗੁਰਬਾਣੀ ਨੂੰ ਆਪਾਂ ਸੁਣਦਾ ਮਨ, ਕੰਨਾਂ ਕਰਕੇ ਨਹੀਂ, ਧਿਆਨ ਕਰਕੇ। ਨੇਤਰੀ ਸਤਿਗੁਰੂ ਪੇਖਣਾ, ਸਰਵਣੀ ਸੁਣਨਾ ਗੁਰੂ ਨਾਉ। ਸਰਵਣ ਕਰਦਾ ਜੇ ਮਨ, ਕੰਨ ਤਾਂ ਇਹਦੀ ਬਾਹਰਲੀ ਮਸ਼ੀਨਰੀ ਹੈ ਮਨ ਦੀ, ਇਹ ਤਾਂ ਇੱਕ ਅਲੱਗ ਚੀਜ਼ ਹੈ, ਇਹਦੇ ਰਾਹੀਂ ਆਵਾਜ਼ ਸੁਣਦਾ ਜ਼ਰੂਰ ਹੈ, ਪਰ ਜੇ ਧਿਆਨ ਇਕਾਗਰ ਹੋ ਕੇ ਸੁਣੇ, ਸੁਣਿਆ ਫਿਰ ਮੰਨੇ, ਫਿਰ ਮਨ 'ਚ ਪ੍ਰੇਮ ਕਰੇ ਵੀ ਹੇ ਪ੍ਰੇਮ ਪਰਮੇਸ਼ਰ, ਹੇ ਨਿਰਾਕਾਰ, ਹੇ ਅਜੂਨੀ, ਤੁਸੀਂ ਤਾਂ ਬਹੁਤ ਵੱਡੇ ਹੋ, ਇੰਨਾ ਕੁਝ ਤੁਸੀਂ ਸਾਨੂੰ ਬਣਾ ਕੇ ਦਿੱਤਾ ਹੈ, ਸਾਡੀ ਤਾਂ ਸਮਝ ਹੀ ਬੜੀ ਛੋਟੀ ਹੈ, ਅਸੀਂ ਤਾਂ ਬਸ ਆਹ ਛੋਟੀਆਂ ਮੋਟੀਆਂ ਗੱਲਾਂ 'ਚ ਹੀ ਸਮਝਦੇ ਹਾਂ ਵੀ ਬਸ ਹੋ ਗਿਆ ਕੰਮ, ਇਹਦੇ ਨਾਲ ਹੀ ਤੇਰਾ ਦੀਦਾਰ ਹੋ ਜਾਏਗਾ, ਸੱਚਖੰਡ ਚਲੇ ਜਾਂਗੇ। ਨਹੀਂ, ਪਰ ਇੱਥੋਂ ਤੱਕ ਗੱਲ ਅਜੇ ਸ਼ੁਰੂ ਹੁੰਦੀ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ, ਤਾਂ ਧਰਮ ਤੋਂ ਗੱਲ ਸ਼ੁਰੂ ਹੁੰਦੀ ਹੈ। ਜਦੋਂ ਅੰਤਰਗਤ ਕੋਈ ਵਿਚਾਰਨਾ ਸ਼ੁਰੂ ਕਰਦਾ ਆਪਣੇ ਇਹ ਦੇਹੀ ਦੇ ਅੰਦਰ, ਤਾਂ ਧਰਮ ਸ਼ੁਰੂ ਹੁੰਦਾ ਹੈ। ਅੰਤਰਗਤ ਤੀਰਥ ਮਲ ਨਾਉ, ਫਿਰ ਅੰਤਰਗਤ ਹੀ ਆਪਣੇ ਹਿਰਦੇ ਦੇ ਵਿੱਚ ਹੀ ਤੀਰਥ ਹੈ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾਂ। ਮਨ ਦੇ ਵਿੱਚ ਹੀ ਮੰਦਰ ਆ ਇੱਕ, ਉਹਦੇ ਨਾਲ ਜੁੜ ਜਾ ਜਿਹੜਾ ਸਦਾ ਹੀ ਰਹਿੰਦਾ ਹੈ, ਔਰ ਉਹਦੇ ਨਾਲ ਜੁੜ ਕੇ ਉੱਥੇ ਤੀਰਥ ਦਾ ਇਸ਼ਨਾਨ ਦਾ ਤੈਨੂੰ ਉੱਥੇ ਹੀ ਫਲ ਮਿਲ ਜਾਣਾ। ਸਾਰੀ ਮਨ ਦੀ ਮਲ ਲਹਿ ਜਾਣੀ ਹੈ ਨਾਮ ਦੇ ਨਾਲ। ਉੱਥੇ ਨਾਮ ਹੈ, ਨਾਮ ਦੇ ਗਿਆਨ ਨਾਲ ਸਾਰੀ ਜਿਹੜੀ ਮਲ ਲੱਗੀ ਹੈ ਮਨ ਨੂੰ, ਮਿੱਟੀ ਲੱਗੀ ਹੈ, ਮੈਲ ਲੱਗੀ ਹੈ, ਉਹ ਸਾਫ਼ ਹੋ ਜਾਣੀ ਹੈ। ਮਨ ਐਨ ਨਕੋਰ ਸਾਹਾ ਹੋ ਜਾਣਾ, ਸੋਹਣਾ ਬਣ ਜਾਣਾ ਇਹਨੇ। ਸਭ ਗੁਣ ਤੇਰੇ ਮੈਂ ਨਹੀਂ ਕੋਏ। ਹੇ ਸੱਚ, ਹੇ ਪਰਮੇਸ਼ਰ, ਸਾਰੇ ਗੁਣ ਤਾਂ ਤੇਰੇ ਹੀ ਨੇ, ਜਿੰਨੇ ਕੁ ਅਸੀਂ ਧਾਰਨ ਕੀਤੇ ਨੇ ਇਹ ਵੀ ਤੇਰੇ ਗੁਣ ਹੀ ਨੇ, ਅਸੀਂ ਤਾਂ ਤੇਰੀ ਕਿਰਪਾ ਨਾਲ ਬਖਸ਼ਿਸ਼ ਹੋਏ ਨੇ, ਸਾਡਾ ਆਪਣਾ ਕੁਛ ਨਹੀਂ ਹੈ। ਮੈਂ ਨਹੀਂ ਕੋਏ।
ਬਿਨ ਗੁਣ ਕੀਤੇ ਭਗਤ ਨਾ ਹੋਏ। ਜੇ ਗੁਣ ਨਹੀਂ ਹੈਗੇ, ਬਾਹਰੋਂ ਕੱਲਾ ਭੇਖ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਉਸੇ ਤਰ੍ਹਾਂ ਹੀ ਪ੍ਰਚੰਡ ਹੈ, ਨਿੰਦਿਆ ਚੁਗਲੀ ਦਵੈਸ਼ ਈਰਖਾ 'ਚ ਮਨ ਲੱਗਿਆ ਰਹਿੰਦਾ ਹੈ, ਔਰ ਮਾਇਆ ਆ ਰਹੀ ਏ, ਮਾਇਆ ਘਟ ਗਈ, ਮਾਇਆ ਵੱਧ ਗਈ, ਮਾਇਆ ਹੀ ਮੰਗਦੇ ਹਾਂ ਲੋਕਾਂ ਕੋਲੋਂ ਜਾ ਕੇ, ਔਰ ਮਾਇਆ ਦੀ ਥਾਂ ਬਣਾ ਰਹੇ ਹਾਂ, ਮਾਇਆ ਦਾ ਹੀ ਪ੍ਰਚਾਰ ਹੈ, ਮਾਇਆ ਦੀ ਫਿਕਰ ਰਹਿੰਦੀ ਹੈ, ਮਾਇਆ ਦੇ ਹਿਸਾਬ ਕਿਤਾਬ ਰੱਖਦੇ ਹਾਂ, ਤਾਂ ਸਮਝ ਲਓ ਆਪਾਂ ਮਾਇਆ ਧਾਰੀ ਹੋਈ ਹਾਂ ਸਾਰਾ ਦਿਨ। ਸਾਰਾ ਦਿਨ ਇੱਕ ਮੈਨੇਜਮੈਂਟ ਹੀ ਕਰ ਰਹੇ ਹਾਂ, ਇਸ ਤੋਂ ਵੱਧ ਕੁਛ ਨਹੀਂ ਹੈ। ਇਹ ਤਾਂ ਚੱਲਦਾ ਰਹਿੰਦਾ, ਮਾਇਆ ਤਾਂ ਜੀ ਪਰਮੇਸ਼ਰ ਨੇ ਰਚੀ ਹੈ, ਐਂ ਚੱਲਦਾ ਰਹਿੰਦਾ ਹੈ। ਜਿਹੜਾ ਅਸਲੀ ਨਾਮ ਹੈ ਉਹ ਹੈ ਗੁਣ। ਬਿਨ ਗੁਣ ਕੀਤੇ ਭਗਤ ਨਾ ਹੋਏ। ਜੇ ਗੁਣ ਧਾਰਨ ਨਹੀਂ ਕੀਤੇ, ਇੱਕ ਪਰਮੇਸ਼ਰ ਨੂੰ ਨਹੀਂ ਧਿਆਇਆ, ਉਹਦੇ ਨਾਲ ਜੋਤ ਲਿਵ ਨਹੀਂ ਜੋੜੀ, ਫਿਰ ਉਹਦਾ ਅੱਗੇ ਨਹੀਂ ਗਿਆ ਪ੍ਰਚਾਰ ਕੀਤਾ, ਸੱਚ ਦੇ ਬਾਰੇ ਨਹੀਂ ਦੱਸਿਆ, ਤਾਂ ਗੁਣ ਪੈਦਾ ਜਿਹੜੇ ਹੋਏ ਨੇ ਉਹ ਵੀ ਗਲ ਜਾਣਗੇ। ਇਸ ਲਈ ਗੁਰਮੁਖ ਤਰੇ ਤਾਰੇ ਸੰਸਾਰ। ਗੁਰਬਾਣੀ ਕਹਿੰਦੀ ਜੇ ਆਪ ਮਹਾਰਾਜ ਦੀ ਕਿਰਪਾ ਨਾਲ ਸੋਝੀ ਆ ਜੇ, ਅਕਲ ਮਿਲ ਜੇ, ਫਿਰ ਥੋੜ੍ਹਾ ਥੋੜ੍ਹਾ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ, ਜਦ ਮਨ ਨੂੰ ਪੂਰਾ ਪਰਖ ਲਿਆ ਜਾਏ ਵੀ ਠੀਕ ਹੈ ਹੁਣ, ਤਾਂ ਗੁਰਬਾਣੀ ਦੇ ਨਾਲ ਜੋੜ ਕੇ ਇੱਕ ਇੱਕ ਸ਼ਬਦ ਆ ਪਰਖੈ ਗੁਰ ਕੀ ਬਾਤ ਖਰੀ, ਪੂਰੀ ਗੱਲ ਪਰਖ ਕੇ ਸਮਝ ਕੇ ਫਿਰ ਅੱਗੇ ਭਲੇ ਵਾਸਤੇ ਦਾਨ ਪੁੰਨ ਨਾਮ ਦਾ ਦੱਸਣਾ ਚਾਹੀਦਾ ਹੈ। ਅੱਗੇ ਦੱਸਣਾ ਚਾਹੀਦਾ ਮਨ ਕਿੱਥੇ ਹੈ, ਧਿਆਨ ਕਿੱਥੇ ਹੈ, ਕਿਸ ਤਰ੍ਹਾਂ ਇਹਨੇ ਕੰਟਰੋਲ ਹੋਣਾ, ਕਿਵੇਂ ਛੇ ਘਰਾਂ ਦੇ ਵਿੱਚ ਮਨ ਸਾਰਾ ਦਿਨ ਭੱਜਦਾ ਰਹਿੰਦਾ ਹੈ। ਇਹ ਸਾਰੀ ਜਿਹੜੀ ਡੈਫੀਨੇਸ਼ਨ ਗੁਰਬਾਣੀ ਡੀਪ ਦੇ ਵਿੱਚ ਆਪਾਂ ਨੂੰ ਸਮਝਾ ਰਹੀ ਹੈ। ਜਿਹੜੇ ਵੀ ਵੀਰ ਭਰਾ ਇਹਨੂੰ ਸਮਝਣਗੇ, ਮੰਨਣਗੇ, ਸੁਣਿਆ ਮੰਨਿਆ ਮਨ ਕੀਤਾ ਭਾਉ ਕਰਨਗੇ, ਉਹਨਾਂ ਤੇ ਕਿਰਪਾ ਆਪ ਨਿਰੰਕਾਰ ਹਾਜ਼ਰਾ ਹਜ਼ੂਰ ਹੈ, ਸਾਰੀ ਥਾਂ ਤੇ ਹੀ ਹੈ ਉਹ, ਔਰ ਉਹਨਾਂ ਨੂੰ ਆਪ ਕਿਰਪਾ ਬਖਸ਼ਿਸ਼ ਕਰਨਗੇ। ਸੁਸਤਿ ਆਤ ਬਾਣੀ ਬਰਮਾਓ, ਸਤ ਸੁਹਾਨ ਸਦਾ ਮਨ ਚਾਉ। ਸੁਸਤ ਆਤ ਬਾਣੀ ਬਰਮਾਓ, ਸੁਸਤ ਜਿਹੜੀ ਸੱਚੀ ਬਾਣੀ ਹੈ, ਧੁਰ ਕੀ ਬਾਣੀ ਹੈ, ਉਹਦਾ ਹੀ ਵਿਖਿਆਨ ਕਰੋ, ਉਹਦੇ ਬਾਰੇ ਹੀ ਗੱਲ ਕਰੋ। ਇੱਧਰ ਉੱਧਰ ਦੀਆਂ ਗੱਲਾਂ ਨਾਲ ਕੁਛ ਨਹੀਂ ਹਾਸਲ ਹੋਣ ਵਾਲਾ। ਸਤ ਸੁਹਾਨ ਸਦਾ ਮਨ ਚਾਉ, ਸੱਚ ਦੇ ਨਾਲ ਜੁੜ ਕੇ ਸੋਹਣਾ ਬਣ ਕੇ ਮਨ ਨੂੰ ਸਦਾ ਹੀ ਫਿਰ ਚਾਉ ਚੜ੍ਹਿਆ ਰਹਿੰਦਾ ਹੈ। ਇਹਨੂੰ ਕੋਈ ਫਿਕਰ ਚਿੰਤਾ ਰਹਿੰਦੀ ਹੋਈ ਨਹੀਂ। ਇਹ ਸਮਝ ਜਾਂਦਾ ਵੀ ਇਹ ਸਰੀਰ ਤਾਂ ਜਿਹੜਾ ਬਾਹਰ ਆਇਆ ਤਾਂ ਇੱਕ ਦਿਨ ਖਾਲੀ ਕਰਨਾ ਹੀ ਹੈ। ਆਤਮਿਕ ਗਿਆਨ ਮਿਲ ਗਿਆ, ਆਤਮਾ ਨੂੰ ਜਿਹੜਾ ਕੰਮ ਕਰਨ ਆਏ ਸੀ ਉਹ ਪੂਰਾ ਕਰ ਲਿਆ, ਫਿਰ ਸਦਾ ਮਨ ਚਾਉ ਖਿੜਿਆ ਰਹਿੰਦਾ ਹੈ। ਕੌਣ ਸੋ ਵੇਲਾ ਵਕਤ ਕੌਣ, ਕੌਣ ਥਿਤ ਕੌਣ ਵਾਰ। ਅਗਲੀ ਪੰਕਤੀ ਦੇ ਵਿੱਚ ਮਹਾਰਾਜ ਸਮਝਾ ਰਹੇ ਨੇ ਵੀ ਉਹ ਕਿਹੜਾ ਵੇਲਾ ਸੀ ਜਦੋਂ ਇਹ ਸਾਰੀ ਸ੍ਰਿਸ਼ਟੀ ਜਿਹੜੀ ਰਚੀ ਹੈ ਪਰਮੇਸ਼ਰ ਨੇ। ਪਿੱਛੇ ਆਪਾਂ ਪੜ੍ਹ ਕੇ ਆਏ ਹਾਂ, ਕੀਤਾ ਪਸਾਉ ਏਕੋ ਕੁਆਉ, ਤਿਸ ਤੇ ਹੋਏ ਲੱਖ ਦਰਿਆਓ। ਵੀ ਜਿਹੜੇ ਲੱਖ ਦਰਿਆਓ ਕੀਤੇ, ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ, ਉਹ ਸਮਾਂ ਕਿਹੜਾ ਸੀ? ਕਿਉਂਕਿ ਬਹੁਤ ਸਾਰੇ ਵਿਦਵਾਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਆ ਕੇ ਸਵਾਲ ਜਵਾਬ ਕਰਦੇ ਹੋਣਗੇ ਵੀ ਇਹ ਸ੍ਰਿਸ਼ਟੀ ਜਿਹਨੇ ਰਚੀ ਹੈ, ਕਦੋਂ ਰਚੀ ਜੀ? ਸਵੇਰ ਦਾ ਟਾਈਮ ਸੀ, ਸ਼ਾਮ ਦਾ ਟਾਈਮ ਸੀ? ਤਾਂ ਗੁਰੂ ਸਾਹਿਬ ਨੇ ਇਹਦੇ ਬਾਰੇ ਦੱਸਿਆ ਉਹਨਾਂ ਨੂੰ। ਕਹਿੰਦੇ ਇਹ ਕੌਣ ਸੋ ਵੇਲਾ ਵਕਤ ਕੌਣ, ਕੌਣ ਥਿਤ ਕੌਣ ਵਾਰ। ਕਹਿੰਦੇ ਉਹ ਕਿਹੜਾ ਵੇਲਾ ਸੀ, ਕਿਹੜਾ ਸਮਾਂ ਸੀ, ਵਕਤ ਕੌਣ, ਕੌਣ ਤਰੀਕ ਸੀ ਔਰ ਕਿਹੜਾ ਵਾਰ ਸੀ ਜਿਸ ਦਿਨ ਇਹ ਸਾਰਾ ਕੁਝ ਪਸਾਰਾ ਹੋਇਆ ਹੈ? ਸਾਰੇ ਸ੍ਰਿਸ਼ਟੀ ਦੀ ਰਚਨਾ ਕੀਤੀ ਪਰਮੇਸ਼ਰ ਨੇ, ਨਿਰੰਕਾਰ ਨੇ, ਸੱਚ ਨੇ, ਅਜੂਨੀ ਨੇ। ਤੇ ਗੁਰੂ ਸਾਹਿਬ ਅੱਗੇ ਕੀ ਕਹਿ ਰਹੇ ਨੇ? ਕੌਣ ਸੀ ਰੁੱਤੀ ਮਹਾ ਕੌਣ ਜਿਤ ਹੋਆ ਆਕਾਰ। ਕਹਿੰਦੇ ਇਹ ਰੁੱਤ ਕਿਹੜੀ ਸੀ? ਰੁੱਤਾਂ ਬਦਲਦੀਆਂ ਨਾ, ਗਰਮੀ ਸਰਦੀ, ਪੱਤਝੜ ਆਉਂਦੀ ਹੈ, ਫਿਰ ਆਪਾਂ ਬਰਸਾਤ ਦੀ ਰੁੱਤ ਆਉਂਦੀ ਹੈ। ਕਹਿੰਦੇ ਕਿਹੜੀ ਰੁੱਤ ਸੀ ਜਿਤ ਹੋਆ ਆਕਾਰ? ਇਹ ਸਾਰਾ ਆਕਾਰ ਖੰਡ ਬ੍ਰਹਮੰਡ ਔਰ ਸੱਚੇ ਪਿਤਾ ਪਰਮੇਸ਼ਰ ਨੇ ਬਣਾਏ। ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ। ਕਹਿੰਦੇ ਇਹਦੇ ਬਾਰੇ ਸੋਚ ਸਮਝ ਜਿਹੜੀ ਹੈ ਪੰਡਤਾਂ ਨੂੰ ਵੀ ਪਤਾ ਨਹੀਂ ਲੱਗਿਆ। ਕਿੱਥੋਂ ਪਤਾ ਲੱਗਣਾ? ਕੋਈ ਹੋਵੇ ਉਦੋਂ ਤਾਂ ਪਤਾ ਲੱਗੇ, ਉਦੋਂ ਤਾਂ ਕੋਈ ਹੈ ਹੀ ਨਹੀਂ ਸੀ। ਕਿਹੜਾ ਸੀ ਉਦੋਂ ਦੱਸਣ ਵਾਲਾ ਵੀ ਸਾਰਾ ਕੁਝ ਬਣਿਆ? ਸਾਰੇ ਕੁਝ ਤਾਂ ਉਦੋਂ ਬਾਅਦ ਚ ਹੀ ਪੈਦਾ ਹੋਇਆ। ਵਕਤ ਨਾ ਪਾਈਓ ਕਾਦੀਆਂ, ਜਿਹੜੇ ਪੁਰਾਣ ਲਿਖਦੇ ਨੇ, ਲੇਖ ਲਿਖਦੇ ਨੇ, ਗ੍ਰੰਥ ਲਿਖਦੇ ਨੇ, ਉਹਨਾਂ ਨੂੰ ਵੀ ਕੁਝ ਪਤਾ ਨਹੀਂ। ਵਕਤ ਨਾ ਪਾਇਓ ਕਾਦੀਆਂ, ਜਿਹੜੇ ਕਾਦੀ ਧਰਮ ਦੇ ਨੇ ਉਹਨਾਂ ਨੂੰ ਵੀ ਇਹਦੇ ਬਾਰੇ ਕੋਈ ਸਮਝ ਨਹੀਂ। ਜੇ ਲਿਖਣ ਲੇਖ ਕੁਰਾਨ, ਜਿਨ੍ਹਾਂ ਨੇ ਕੁਰਾਨ ਲਿਖੀ, ਮੁਸਲਿਮ ਮਤ ਦੇ ਵਿੱਚ ਕੁਰਾਨ ਗ੍ਰੰਥ ਨੂੰ ਨਮਸਕਾਰ ਕਰਦੇ ਨੇ, ਉਹਨੂੰ ਪੜ੍ਹਦੇ ਨੇ, ਮੰਨਦੇ ਨੇ, ਖੋਜ ਕਰਦੇ ਨੇ, ਜਿਨ੍ਹਾਂ ਨੇ ਉਹ ਲਿਖੀ ਉਹਦੇ ਬਾਰੇ ਉਹਦੇ ਵਿੱਚ ਵੀ ਕੋਈ ਜ਼ਿਕਰ ਨਹੀਂ ਵੀ ਸ੍ਰਿਸ਼ਟੀ ਦਾ ਪਸਾਰਾ ਕਦੋਂ ਹੋਇਆ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਹਾ ਨਾ ਕੋਈ। ਦਿਨ ਕਿਹੜਾ ਸੀ ਔਰ ਵਾਰ ਕਿਹੜਾ ਸੀ, ਰੁੱਤ ਕਿਹੜੀ ਸੀ, ਜੋਗੀ ਜਿਹੜੇ ਭੋਲੇਨਾਥ ਦੇ ਚੇਲੇ ਹੁੰਦੇ ਨੇ ਜੋਗ ਮੱਤ ਵਾਲੇ, ਇਹ ਵੀ ਕੁਛ ਨਹੀਂ ਇਹਦੇ ਬਾਰੇ ਦੱਸ ਰਹੇ। ਹੁਣ ਅੱਗੇ ਗੁਰੂ ਸਾਹਿਬ ਕੀ ਕਹਿ ਰਹੇ ਨੇ? ਜਾਂ ਕਰਤਾ ਸਿਰਠੀ ਕਿਉ ਸਾਜੇ, ਆਪੇ ਜਾਣੈ ਸੋਈ। ਕਹਿੰਦੇ ਵੀ ਇਹਦੇ ਬਾਰੇ ਕੌਣ ਕੀ ਕਹਿ ਸਕਦਾ ਹੈ? ਜਿਸ ਕਰਤੇ ਨੇ, ਜਿਹੜੇ ਸੱਚ ਨੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ, ਇਹ ਉਹ ਆਪ ਹੀ ਜਾਣਦਾ ਹੈ ਵੀ ਕਦੋਂ ਸਾਜੀ, ਪਹਿਲਾਂ ਕੋਈ ਜੀਵ ਪੈਦਾ ਕੀਤੇ ਵੀ ਕਿ ਨਹੀਂ ਕੀਤੇ। ਪਹਿਲਾਂ ਛੋਟੇ ਛੋਟੇ ਕੀੜੇ ਮਕੌੜੇ ਜਿਵੇਂ ਵਿਗਿਆਨ ਦੱਸਦੀ ਪੈਦਾ ਹੋਏ, ਜਾਲਾ ਪੈਦਾ ਹੋਇਆ, ਕੌਣ ਪੈਦਾ ਹੋਇਆ? ਕਦੇ ਡਾਇਨਾਸੌਰ ਇੱਥੇ ਰਹੇ, ਕਹਿੰਦੇ ਉਹ ਡਾਇਨਾਸੌਰ ਖਤਮ ਹੋ ਗਏ। ਅੱਜ ਕੱਲ੍ਹ ਮੋਬਾਈਲ ਤੋਂ ਆਪਾਂ ਦੇਖਦੇ ਹਾਂ ਜਿਵੇਂ ਵਿਗਿਆਨ ਖੋਜ ਕਰਦਾ ਹੈ, ਤਾਂ ਕਹਿੰਦੇ ਕਰਤਾ ਹੀ ਜਾਣਦਾ ਹੈ ਵੀ ਕਿਹਨੂੰ ਕਦੋਂ ਕੀ ਬਣਾਇਆ। ਉਹਦੇ ਬਾਰੇ ਦੱਸਣ ਵਾਲਾ ਤੇ ਕੋਈ ਹੈ ਹੀ ਨਹੀਂ ਸੀ ਉਹਦੇ ਤੋਂ ਪਹਿਲਾਂ। ਦੱਸੇ ਕੌਣ? ਦੱਸੇ ਤਾਂ ਤਾਂ ਜੇ ਪਰਮੇਸ਼ਰ ਦੀ ਸਾਰੀ ਉਤਪਤੀ ਤੋਂ ਪਹਿਲਾਂ ਕੋਈ ਇੱਥੇ ਮੌਜੂਦ ਸੀ। ਉਹ ਆਪ ਹੀ ਮੌਜੂਦ ਹੈ, ਆਪ ਹੀ ਹਾਜ਼ਰਾ ਹਜ਼ੂਰ ਹੈ, ਆਪ ਹੀ ਉਹਦੀ ਖੇਡ ਰਚੀ ਹੋਈ ਹੈ। ਸੋ ਗੁਰੂ ਸਾਹਿਬ ਕੀ ਕਹਿੰਦੇ? ਜਾਂ ਕਰਤਾ ਸਿਰਠੀ ਕੋ ਸਾਜੇ, ਆਪੈ ਜਾਣੈ ਸੋਈ। ਉਹ ਆਪ ਹੀ ਜਾਣਦਾ, ਹੋਰ ਕੋਈ ਨਹੀਂ ਜਾਣਦਾ। ਕਿਵ ਕਰ ਆਖਾਂ ਕਿਵ ਸਲਾਹੀ, ਕਿਉ ਵਰਨੀ ਕਿਵ ਜਾਣਾ। ਅੱਗੇ ਮਹਾਰਾਜ ਕਹਿੰਦੇ ਕਿਵੇਂ ਆਖੀਏ ਉਹਦੇ ਬਾਰੇ, ਕੀ ਉਹਦੀ ਸਲਾਹ ਕਰੀਏ ਹੁਣ ਫਿਰ, ਕੀ ਉਹਦੀ ਸਲਾਹੁਣਾ ਕਰੀਏ, ਕੀ ਸਿਫਤ ਕਰੀਏ? ਉਹ ਤੇ ਵਰਨ ਵਿੱਚ ਨਹੀਂ ਆਉਂਦਾ, ਪੂਰੀ ਸਮਝ ਵਿੱਚ ਨਹੀਂ ਆਉਂਦਾ। ਫਿਰ ਵੀ ਜਿੰਨਾ ਉਹਨੇ ਕਿਰਪਾ ਕਰਕੇ ਦਿਖਾਇਆ, ਸਮਝਾਇਆ, ਉਹ ਗੁਰੂ ਸਾਹਿਬ ਨੇ ਅੱਗੇ ਵਿਖਿਆਨ ਕਰਤਾ। ਅੱਖਰਾਂ ਦੇ ਵਿੱਚ ਪੰਜਵੇਂ ਪਾਤਸ਼ਾਹ ਨੇ ਸਾਨੂੰ ਲਿਖ ਕੇ ਦੇ ਦਿੱਤਾ। ਔਰ ਆਪਾਂ ਹੁਣ ਪ੍ਰੈਜ਼ੈਂਟ ਸਮੇਂ ਦੇ ਵਿੱਚ ਉਹਦੀ ਖੋਜ ਆਪਣੇ ਹਿਰਦੇ ਕਰਕੇ, ਮਨ ਕਰਕੇ ਕਰਨੀ ਹੈ। ਤੇ ਬਾਹਰੋਂ ਤਾਂ ਮਾਇਆ ਦਾ ਪਸਾਰਾ ਜਿੰਨਾ ਕੁ ਆਪਾਂ ਵਿਗਿਆਨ ਰਾਹੀਂ ਦੇਖ ਰਹੇ ਹਾਂ, ਦਿਸ ਹੀ ਰਿਹਾ। ਔਰ ਅੰਦਰ ਦੀ ਖੋਜ ਜਿੱਥੇ ਟਿਕਾਊ ਹੈ, ਜਿੱਥੋਂ ਚੇਤਨ ਸ਼ਕਤੀ ਸਾਰਾ ਕੁਝ ਚਲਾ ਰਹੀ ਹੈ, ਉਹਦੇ ਆਪਾਂ ਦਰਸ਼ਨ ਪਰਸ਼ਨ ਕਰਨਾ, ਉਹਦੇ ਵਾਸਤੇ ਇਹ ਗੁਰਬਾਣੀ ਹੈ। ਨਾਨਕ ਆਖਣ ਸਭ ਕੋ ਆਖੈ, ਇੱਕ ਦੋ ਇੱਕ ਸਿਆਣਾ। ਅੱਗੇ ਨਾਨਕ ਜੀ ਕਹਿ ਰਹੇ ਨੇ ਪਹਿਲੇ ਪਾਤਸ਼ਾਹ, ਕਹਿੰਦੇ ਆਖਣ ਨੂੰ ਸਾਰੇ ਕੁਝ ਨਾ ਕੁਝ ਆਖੀ ਜਾਂਦੇ ਨੇ, ਕੌਣ ਕਿਹਨੂੰ ਕੀ ਆਖੇ, ਕਿਹਦਾ ਕੋਈ ਕੀ ਜਵਾਬ ਦੇ। ਨਾਨਕ ਆਖਣ ਸਭ ਕੋ ਆਖੈ, ਇੱਕ ਦੋ ਇੱਕ ਸਿਆਣਾ। ਕਹਿੰਦੇ ਇੱਕ ਤੋਂ ਇੱਕ ਸਿਆਣੇ ਪਏ ਨੇ ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰੀ ਜਾਂਦੇ ਨੇ, ਪਰ ਉਹ ਕਰਤੇ ਨੇ ਕਦੋਂ ਕੀ ਬਣਾਇਆ, ਕਿਹੜੀ ਰੁੱਤ ਸੀ, ਕਿਹੜਾ ਵਾਰ ਸੀ, ਇਹਦੇ ਬਾਰੇ ਕੋਈ ਨਹੀਂ ਦੱਸ ਸਕਦਾ, ਕਿਉਂਕਿ ਜਿਹੜੇ ਸਿਆਣੇ ਨੇ ਉਦੋਂ ਉਹਨਾਂ ਦਾ ਵੀ ਜਨਮ ਨਹੀਂ ਸੀ ਹੋਇਆ, ਦੱਸਣਾ ਕਿਹਨੇ ਹੈ। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾਂ ਕਾ ਹੋਵੈ। ਅੱਗੇ ਮਹਾਰਾਜ ਕਹਿ ਰਹੇ ਨੇ ਜਿਹੜਾ ਵੱਡਾ ਸਾਹਿਬ ਸੱਚ ਪਰਮੇਸ਼ਰ ਨਿਰਾਕਾਰ, ਉਹਦਾ ਕੀਤਾ ਹੀ ਸਾਰਾ ਕੁਝ ਹੋ ਰਿਹਾ ਹੈ, ਉਹਦੀ ਹੀ ਵਡਿਆਈ ਕਰਨੀ ਹੈ। ਵੱਡਾ ਉਹਦਾ ਨਾਮ ਹੀ ਵੱਡਾ ਹੈ ਔਰ ਆਪ ਵੀ ਵੱਡਾ ਹੈ, ਉਹਦੇ ਬਰਾਬਰ ਹੋਰ ਕੋਈ ਨਹੀਂ ਹੈ, ਉਹਦਾ ਹੀ ਕੀਤਾ ਸਾਰਾ ਕੁਝ ਹੋ ਰਿਹਾ ਹੈ। ਨਾਨਕ ਜੇ ਕੋ ਆਪੋ ਜਾਣੈ, ਅੱਗੇ ਗਿਆ ਨਾ ਸੋ ਹੈ। ਕਹਿੰਦੇ ਹੁਣ ਨਾਨਕ ਜੀ ਕਹਿ ਰਹੇ ਨੇ ਜੇ ਤੁਸੀਂ ਉਹਨੂੰ ਮਿਲਣਾ ਚਾਹੁੰਦੇ ਹੋ ਸੱਚ ਨੂੰ, ਉਹਦੇ ਵਿੱਚ ਸਮਾਣਾ ਚਾਹੁੰਦੇ ਹੋ, ਤਾਂ ਉਹਦਾ ਰਸਤਾ ਇੱਕ ਹੀ, ਆਪਣੇ ਆਪ ਦੀ ਖੋਜ ਕਰ ਲਓ, ਆਪਣੇ ਆਪ ਦੀ ਸੋਝੀ ਲੈ ਲਓ, ਆਪਣੇ ਆਤਮਿਕ ਗਿਆਨ ਲੈ ਲਓ, ਆਪਣਾ ਆਤਮ ਰਾਮ ਚਿੰਤ ਲਓ, ਆਪਣਾ ਆਤਮ ਰਾਮ ਜਾਣ ਲਓ। ਨਾਨਕ ਜੇ ਕੋ ਆਪੋ, ਅਗਰ ਆਪਣੇ ਆਪ ਨੂੰ ਸਮਝ ਲਓ ਦਿਮਾਗ ਰਾਹੀਂ, ਮਨ ਰਾਹੀਂ, ਹਿਰਦੇ ਨੂੰ, ਕਿ ਮੇਰੀ ਜੋਤ ਆਤਮਾ ਕਿੱਥੋਂ ਆਈ, ਕਿਵੇਂ ਆਈ, ਕਦੋਂ ਦਾ ਇਹਦਾ ਜਨਮ ਹੈ, ਕਿੰਨੇ ਇਹੋ ਜਿਹੇ ਸਰੀਰ ਇਹਨੇ ਪਹਿਲਾਂ ਧਾਰਨ ਕੀਤੇ ਨੇ। ਅਗਰ ਇਹ ਰਸਤੇ ਦੀ ਖੋਜ ਕਰੋਗੇ ਅੰਤਰਗਤ, ਅੱਗੇ ਗਿਆ ਨਾ ਸੋ ਹੈ। ਕਹਿੰਦੇ ਫਿਰ ਉਹ ਅੱਗੇ ਜਨਮ ਨਹੀਂ ਲੈਂਦਾ ਹੈ, ਫਿਰ ਉਹ ਅੱਗੇ ਜਨਮ ਨਹੀਂ ਲੈਂਦਾ ਹੈ। ਗੁਰਬਾਣੀ ਦੇਖੋ ਸਾਫ਼ ਕਹਿ ਰਹੀ ਹੈ, ਕਿਸੇ ਪਰਮੇਸ਼ਰ ਦੀ ਜਾਂ ਸੱਚ ਦੀ ਜਾਂ ਰੱਬ ਦੀ ਖੋਜ ਨਹੀਂ ਕਰਨੀ, ਆਪਣੇ ਆਤਮ ਰਾਮ ਦੀ ਖੋਜ ਕਰ ਲਓ, ਆਪਣੇ ਧਿਆਨ ਦੀ ਖੋਜ ਕਰ ਲਓ ਵੀ ਇਹ ਭਟਕਦਾ ਕਾਹਦੇ 'ਚ ਹੈ, ਇਹ ਕਾਮਨਾਵਾਂ 'ਚ ਕਿਉਂ ਭਟਕਦਾ, ਇਹ ਨਾਮ ਨਾਲ ਜੁੜ ਕੇ ਸ਼ਾਂਤ ਕਿਉਂ ਨਹੀਂ ਹੁੰਦਾ, ਇਹਦੇ 'ਚ ਟਿਕਾਊ ਕਿਉਂ ਨਹੀਂ ਹੁੰਦਾ, ਉਹ ਸ਼ਕਤੀ ਜਿਹੜੀ ਦਿਖਦੀ ਨਹੀਂ, ਨਿਰਾਕਾਰ ਹੈ, ਉਹਦੇ ਤੇ ਭਰੋਸਾ ਕਿਉਂ ਨਹੀਂ ਬਣਦਾ। ਅਗਰ ਇਹ ਭਰੋਸਾ ਬਣਾ ਲੇ ਤਾਂ ਫਿਰ ਇਹ ਅੱਗੇ ਜਨਮ ਨਹੀਂ ਲੈਂਦਾ ਹੈ, ਸੱਚ ਦੇ ਵਿੱਚ ਹੀ ਸਮਾ ਜਾਂਦਾ, ਕਿਉਂਕਿ ਇਹ ਆਤਮ ਰਾਮ ਵੀ ਉਹਦਾ ਹੀ ਰੂਪ ਹੈ, ਉਹਦੀ ਹੀ ਕਿਰਨ ਹੈ। ਅਗਲੀ ਪੌੜੀ 'ਚ ਮਹਾਰਾਜ ਸਮਝਾ ਰਹੇ ਨੇ, ਪਾਤਾਲਾ ਪਾਤਾਲ ਲੱਖ ਆਗਾਸਾਂ ਆਗਾਸ, ਊੜਕ ਊੜਕ ਭਾਲ ਥਕੇ ਵੇਦ ਕਹਿਨ ਇੱਕ ਬਾਤ। ਅੱਗੇ ਮਹਾਰਾਜ ਕਹਿ ਰਹੇ ਨੇ ਵੀ ਉਸ ਸੱਚ ਨੇ ਕਿੰਨੇ ਪਤਾਲ ਬਣਾਏ ਨੇ, ਕਿੰਨੇ ਲੱਖ ਆਗਾਸਾਂ ਆਗਾਸ, ਪਾਤਾਲਾਂ ਪਾਤਾਲ, ਕਿਉਂਕਿ ਕੋਈ ਵੀ ਗ੍ਰਹਿ ਵੇ, ਜਦੋਂ ਆਪਾਂ ਉਹਦੇ ਥੱਲੇ ਦੇਖਦੇ ਹਾਂ ਤਾਂ ਆਪਾਂ ਨੂੰ ਐਂ ਲੱਗਦਾ ਵੀ ਉੱਪਰ ਆਕਾਸ਼ ਹੈ, ਥੱਲੇ ਪਤਾਲ ਹੈ। ਆਗਾਸਾਂ ਹੈ ਆਗਾਸ਼, ਉੱਪਰ ਆਗਾਸ਼ ਹੈ, ਹਰੇਕ ਗ੍ਰਹਿ ਦੇ ਉੱਪਰ ਹੀ ਜਦੋਂ ਆਪਾਂ ਜਾਵਾਂਗੇ, ਜਾਂ ਧਰਤੀ ਹੈ ਜਿਹੜੀ ਹੁਣ ਘੁੰਮ ਰਹੀ ਹੈ, ਮੰਨ ਲਓ ਕੁਝ ਘੰਟਿਆਂ ਬਾਅਦ ਅੱਜ ਆਕਾਸ਼ ਘੁੰਮ ਕੇ ਕੁਝ ਸਮੇਂ ਬਾਅਦ ਜਿਹੜਾ ਪਤਾਲ ਹੈ ਉਹ ਆਕਾਸ਼ ਵੱਲ ਹੋ ਜਾਂਦਾ, ਕਿਉਂਕਿ ਇਹ ਚਾਰੇ ਪਾਸੇ ਰੋਟੇਟ ਕਰ ਰਹੀ ਹੈ, ਗੋਲ ਵੀ ਘੁੰਮ ਰਹੀ ਹੈ ਔਰ ਦੂਸਰੇ ਪਾਸੇ ਵੀ ਘੁੰਮ ਰਹੀ ਹੈ। ਇਸ ਵਾਸਤੇ ਹਰੇਕ ਹੀ ਜਿੰਨੇ ਗ੍ਰਹਿ ਨੇ ਉਹਨਾਂ ਵਾਸਤੇ ਆਕਾਸ਼ ਵੀ ਨੇ, ਪਤਾਲ ਵੀ ਨੇ। ਊੜਕ ਊੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ। ਕਹਿੰਦੇ ਇਹਨਾਂ ਦੀ ਊੜਕ ਊੜਕ ਸਮਝ ਸੋਝੀ ਲੈਂਦੇ ਲੈਂਦੇ ਥੱਕ ਗਏ ਵੀ ਇਹ ਕਿਸ ਤਰ੍ਹਾਂ ਸਾਰਾ ਕੁਝ ਪਸਾਰਾ ਹੋ ਰਿਹਾ ਹੈ। ਮਾਇਆ ਦੀ ਹੀ ਸਮਝ ਮਨੁੱਖ ਦੀ ਪਰੇ ਹੈ, ਮਨੁੱਖ ਦੀ ਬੁੱਧੀ ਤੋਂ ਪਰੇ ਹੈ। ਵੇਦ ਕਹਿਣ ਇੱਕ ਬਾਤ, ਵੇਦਾਂ ਨੇ ਇੱਕੋ ਹੀ ਨਾਮ ਦੱਸਿਆ ਹੈ ਕਿ ਇਹ ਜਿਹੜੀ ਸਾਰਾ ਕੁਝ ਹੋ ਰਿਹਾ ਹੈ ਉਹਦੇ ਭਾਣੇ ਵਿੱਚ ਹੀ ਹੋ ਰਿਹਾ ਹੈ। ਸਹਸ ਠਾਰਹਿ ਕਹਿਣ ਕਤੇਬਾ ਅਸੁੱਲ ਇੱਕ ਧਾਤ। ਸਹਸ ਠਾਰਹਿ, ਜਿਹੜੇ ਸਹਸ ਦੇ ਵਿੱਚ ਮਨ ਠਹਿਰਿਆ ਰਹਿੰਦਾ ਟਿਕਾਊ ਦੇ ਵਿੱਚ, ਕਹਿਣ ਕਤੇਬਾਂ, ਕਤੇਬਾਂ ਰਾਹੀਂ, ਕਿਤਾਬਾਂ ਰਾਹੀਂ ਜਿਹੜਾ ਗਿਆਨ ਦਿੰਦੇ ਆ ਕਿ ਕਿਸ ਤਰ੍ਹਾਂ ਆਪਾਂ ਟਿਕਾਊ ਬਣਾ ਸਕਦੇ ਹਾਂ, ਕਿਵੇਂ ਉਹਨੇ ਸਾਰਾ ਕੁਝ ਰਚਿਆ। ਅਸੁੱਲ ਇੱਕ ਧਾਤ, ਜਿਹੜੀ ਇਹ ਸਾਰੀ ਸ੍ਰਿਸ਼ਟੀ ਦੀ ਰਚਨਾ ਹੋਈ ਆ ਉਹ ਇੱਕ ਸੱਚ ਤੋਂ ਹੀ ਹੋਈ ਹੈ। ਭਾਵ ਇੱਕ ਜੋਤ ਦੇ ਹੀ ਪਸਾਰੇ ਦੇ ਨਾਲ ਸਾਰਾ ਕੁਝ ਆਪਾਂ ਜੋ ਦੇਖ ਰਹੇ ਹਾਂ ਅੱਗੇ ਏਕ ਹੈ ਅਨੇਕ ਹੈ, ਉਹ ਇੱਕ ਵੀ ਹੈ ਔਰ ਅਨੇਕ ਵੀ ਹੈ। ਸਾਡੀ ਜਿਹੜੀ ਚੇਤਨ ਸ਼ਕਤੀ ਹੈ ਇਹ ਹਿਰਦੇ 'ਚ ਜਾ ਕੇ ਇੱਕ ਹੈ ਔਰ ਜਦੋਂ ਤ੍ਰਿਕੁਟੀ 'ਚ ਆਉਂਦੀ ਹੈ ਫਿਰ ਇਹ ਅਨੇਕ ਹੋ ਜਾਂਦੀ ਹੈ, ਹਿੱਸਿਆਂ 'ਚ ਵੰਡੀ ਜਾਂਦੀ ਹੈ। ਇਸ ਲਈ ਇਹਦੇ ਨਾਲ ਸਾਨੂੰ ਸਮਝਾ ਰਹੇ ਨੇ ਕਿ ਇਹ ਸਾਰੀ ਸ੍ਰਿਸ਼ਟੀ ਦੀ ਰਚਨਾ ਜਿਹੜੀ ਉਹ ਸੱਚ ਹੀ ਜਾਣਦਾ ਕਿਵੇਂ ਉਹਨੇ ਕੀਤੀ ਹੈ। ਬਾਕੀ ਦੇ ਸਾਰੀਆਂ ਇੱਧਰ ਉੱਧਰ ਦੀਆਂ ਗੱਲਾਂ ਹੀ ਨੇ, ਜੋ ਮਰਜ਼ੀ ਬਣਾਈ ਜਾਣ, ਕਿਹੜਾ ਕਿਸੇ ਨੇ ਜਾ ਕੇ ਉਦੋਂ ਪਹਿਲਾਂ ਕਿਸੇ ਦਾ ਜਨਮ ਹੋਇਆ ਸੀ ਜਦੋਂ ਸ੍ਰਿਸ਼ਟੀ ਰਚਨਾ ਹੋਈ ਹੈ। ਲੇਖਾ ਹੋਏ ਤਾਂ ਲਿਖੀਐ, ਲੇਖੇ ਹੋਏ ਵਿਨਾਸ਼। ਕਹਿੰਦੇ ਉਹਨੇ ਲੇਖਾ ਸਾਰਾ ਕੌਣ ਲਿਖੇ, ਜੇ ਕੋਈ ਹੋਵੇ ਮੌਕੇ ਤੇ ਤਾਂ ਲੇਖਾ ਲਿਖੇ, ਤੇ ਇਹ ਲੇਖੇ ਦਾ ਵਿਨਾਸ਼ ਕਦੋਂ ਹੋਣਾ ਇਹਦੇ ਬਾਰੇ ਕੌਣ ਦੱਸੇ। ਇਹ ਸਾਰਾ ਕੁਝ ਜਿਹੜਾ ਪਸਾਰਾ ਇਹਦੇ ਬਾਰੇ ਕੋਈ ਕੁਝ ਦੱਸ ਨਹੀਂ ਸਕਦਾ। ਨਾਨਕ ਵੱਡਾ ਆਖੀਐ ਆਪੈ ਜਾਣੇ ਆਪ। ਨਾਨਕ ਜੀ ਕਹਿ ਰਹੇ ਨੇ ਕਿ ਉਹ ਵੱਡਾ ਜਿਹੜਾ ਪਰਮੇਸ਼ਰ ਹੈ ਉਹਦੇ ਬਾਰੇ ਆਪਾਂ ਆਖ ਸਕਦੇ ਹਾਂ ਵੀ ਉਹੀ ਜਾਣਦਾ ਹੈ ਕਦੋਂ ਤੱਕ ਇਹਨੇ ਸ੍ਰਿਸ਼ਟੀ ਚਲਾ ਕੇ ਰੱਖਣੀ ਹੈ, ਕਦੋਂ ਇਹਨੇ ਤਿਆਰ ਕੀਤੀ ਔਰ ਕਦੋਂ ਤੱਕ ਚਲਾ ਕੇ ਰੱਖਣੀ ਹੈ, ਕਦੋਂ ਉਹਨੇ ਖਤਮ ਕਰਨੀ ਹੈ, ਇਹਦੇ ਬਾਰੇ ਉਹ ਆਪ ਹੀ ਜਾਣਦਾ ਸੱਚ ਪਰਮੇਸ਼ਰ ਕਿ ਉਹਨੇ ਕਦੋਂ ਇਹ ਪਸਾਰਾ ਸਾਰਾ ਇਕੱਠਾ ਕਰਨਾ ਹੈ। ਜਾਂ ਪਰ ਹਿਰਦੇ ਰੂਪ 'ਚ ਜਿਹੜੀ ਆਤਮ ਜੋਤ ਹੈ ਇਹਨੂੰ ਪਤਾ ਵੀ ਕਦੋਂ ਇਹਨਾਂ ਨੇ ਧਿਆਨ ਇਕਾਗਰ ਕਰਨਾ ਹੈ, ਇਹਨੇ ਆਪਣਾ ਜਿਹੜਾ ਪਿੰਡ ਹੈ, ਸਰੀਰ ਹੈ, ਇਹਦੇ ਵਿੱਚ ਚੇਤਨ ਸ਼ਕਤੀ ਇਕੱਠੀ ਕਰਨੀ ਹੈ ਔਰ ਕਦੋਂ ਇਹ ਮਾਇਆ ਤ੍ਰਿਕੁਟੀ ਨੂੰ ਛੱਡਣਾ ਹੈ। ਕਿਉਂਕਿ ਇਹਦੇ ਅੰਦਰ ਜੋ ਬ੍ਰਹਮ ਅੰਡੇ ਸੋਈ ਪਿੰਡ ਹੈ ਨਾ, ਜੋ ਖੋਜੇ ਸੋ ਪਾਵੇ। ਜੋ ਬ੍ਰਹਮ ਅੰਦਰ ਹੈ ਅਗਰ ਉਹ ਪੂਰੀ ਸੋਝੀ ਲੈ ਕੇ ਇਕਾਗਰ ਚਿੱਤ ਹੋ ਜਾਂਦਾ ਹੈ ਤੇ ਇਹ ਵੀ ਜਦੋਂ ਮਰਜ਼ੀ ਛੱਡ ਕੇ ਮਾਇਆ ਨੂੰ ਆਪਣਾ ਆਪ ਜਾਣ ਲੈਂਦਾ, ਸਮਝ ਲੈਂਦਾ। ਇੱਕ ਪ੍ਰਭ ਹੈ, ਇੱਕ ਪਾਰ ਬ੍ਰਹਮ ਹੈ, ਔਰ ਪਾਰ ਬ੍ਰਹਮ ਸਾਰਿਆਂ ਦਾ ਪਿਤਾ ਹੈ। ਪ੍ਰਭ ਇਹ ਆਪਣਾ ਪ੍ਰਭ ਹੈ ਜਿਹੜੀ ਆਪਣੇ ਆਤਮ ਰਾਮ ਦੇ ਨਾਲ ਹੈ।
ਅਗਲੀ ਪੌੜੀ ਵਿੱਚ ਗੁਰੂ ਸਾਹਿਬ ਸਮਝਾ ਰਹੇ ਨੇ, ਸਾਲਾਹੀ ਸਲਾਹੀ ਏਤੀ ਸੁਰਤ ਨ ਪਾਈਆਂ ਨਦੀਆਂ ਅਤੇ ਵਾਹ, ਪਵੈ ਸਮੁੰਦ ਨਾ ਜਾਣੀਏ। ਕਹਿੰਦੇ ਇਹਨਾਂ ਸਲਾਹਾਂ ਦੇ ਵਿੱਚ ਧਰਮ ਬਾਰੇ, ਸੱਚ ਬਾਰੇ ਗੱਲਾਂ ਤਾਂ ਬਹੁਤ ਕਰਦੇ ਨੇ, ਬੜੇ ਪੰਥ ਨੇ ਬੜਾ ਕੁਝ ਗੱਲਾਂ ਬਾਤਾਂ ਹੁੰਦੀਆਂ। ਸੁਰਤੀ ਬਾਰੇ ਜਿਹੜੀ ਗੱਲ ਹੈ, ਏਤੀ ਸੁਰਤ ਨਾ ਪਾਈਆਂ ਨਦੀਆਂ ਤੇ ਵਾਹ। ਇੱਕ ਇਕਾਗਰ ਹੋ ਕੇ ਸੁਰਤ ਹੈ ਜਿਹੜੀ, ਇਹ ਕਈ ਵਹਿਣਾਂ ਦੇ ਵਿੱਚ ਜਿਹੜੀ ਵਹਿੰਦੀ ਹੈ, ਇਕਾਗਰ ਹੋ ਕੇ ਨਦੀਆਂ ਦੇ ਰੂਪ 'ਚ ਚੱਲਦੀ ਹੈ। ਜੇ ਇਕਾਗਰ ਹੋ ਕੇ ਰਵੇ, ਜਿਵੇਂ ਸਮੁੰਦਰ ਦੇ ਵਿੱਚ ਜਾ ਕੇ ਸਾਰੀਆਂ ਨਦੀਆਂ ਸਮਾ ਜਾਂਦੀਆਂ ਨੇ, ਭਾਵੇਂ ਸਮੁੰਦਰ ਨਾ ਜਾਣੀਏ, ਸਮੁੰਦਰ ਬਾਰੇ ਫਿਰ ਵੀ ਨਦੀ ਕੁਛ ਨਹੀਂ ਜਾਣਦੀ। ਇੱਥੋਂ ਕੋਈ ਨਹਿਰ ਜਾਂਦੀ ਹੈ, ਕੋਈ ਕੱਸੀ ਜਾਂਦੀ, ਸੂਆ ਜਾਂਦਾ ਜਾਂ ਕੋਈ ਚੋਅ ਜਾਂਦਾ ਹੈ, ਪਾਣੀ ਚੱਲਦਾ ਹੈ, ਅੱਗੇ ਜਾ ਕੇ ਉਹ ਸਮੁੰਦਰ 'ਚ ਸਮਾ ਜਾਂਦਾ। ਉਹਨੂੰ ਇੱਥੇ ਨੂੰ ਖੜ੍ਹੇ ਨੂੰ ਸਮੁੰਦਰ ਦਾ ਨਹੀਂ ਪਤਾ, ਪਰ ਉਹ ਚੱਲ ਰਿਹਾ, ਜਦੋਂ ਸਮਾ ਜਾਏਗਾ ਫਿਰ ਹੀ ਉਹਨੂੰ ਪਤਾ ਲੱਗੇਗਾ। ਹਾਲ ਦੀ ਘੜੀ ਤੋਂ ਇੱਕ ਨਦੀ ਦੇ ਰੂਪ 'ਚ ਹੈ। ਇਸੇ ਤਰ੍ਹਾਂ ਹੀ ਜਿੰਨੀਆਂ ਵੀ ਆਪਣੀਆਂ ਸੁਰਤੀਆਂ ਨੇ ਮਨੁੱਖ ਦੀਆਂ ਅੰਤਰਗਤ, ਸਾਰੀਆਂ ਨਦੀ ਦੇ ਰੂਪ 'ਚ ਨੇ। ਅੱਗੇ ਸ੍ਰਿਸ਼ਟੀ ਦੇ ਕਰਤੇ ਦੇ ਬਾਰੇ ਨਹੀਂ ਸੋਝੀ। ਹਾਂ, ਆਪਣੇ ਬਾਰੇ ਉਹਨੂੰ ਸੋਝੀ ਲੈ ਸਕਦੇ ਆ ਵੀ ਹਾਂ, ਅਸੀਂ ਇੱਕ ਨਦੀ ਆ, ਜਾਂ ਅਸੀਂ ਇੱਕ ਬੂੰਦ ਆ, ਜਾਂ ਅਸੀਂ ਇੱਕ ਕਿਰਨ ਆ। ਇਸ ਵਾਸਤੇ ਅੱਗੇ ਜਾ ਕੇ ਸੱਚ ਦੇ ਵਿੱਚ ਸਮਾ ਜਾਣਾ ਹੈ, ਸਮੁੰਦਰ ਹੈ ਜਿਹੜਾ ਉਹਦੇ ਵਿੱਚ ਸਮਾਣਾ ਹੈ। ਸਮੁੰਦ ਸਾਹ ਸੁਲਤਾਨ ਗਹਿਰਾ ਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਣੀ। ਹੁਣ ਜਿਹੜਾ ਸਮੁੰਦਰ ਹੈ ਉਹਦੇ ਵਿੱਚ ਹੀ ਮਾਲ ਧਨ ਹੁੰਦਾ, ਉਹਦੇ ਵਿੱਚ ਮੱਛੀਆਂ ਨੇ, ਉਹਦੇ ਵਿੱਚ ਹੀਰੇ ਜਵਾਹਰਾਤ ਵੀ ਨਿਕਲਦੇ ਨੇ, ਉਹਦੇ ਵਿੱਚ ਉਹਨੂੰ ਪੈਟਰੋਲ, ਤੇਲ, ਗੈਸਾਂ ਵਗੈਰਾ ਵੀ ਨਿਕਲਦੀਆਂ ਨੇ, ਸਾਰਾ ਕੁਝ ਉਹਦੇ ਵਿੱਚ ਹੀ ਨਿਕਲਦਾ ਹੈ, ਮਾਲ ਧਨ ਹੈ। ਕੀੜੀ ਤੁਲ ਨਾ ਹੋਣ, ਕੀੜੀ ਨੂੰ ਕੀ ਪਤਾ ਉਹਦੇ ਬਾਰੇ ਵੀ ਉੱਥੇ ਕੀ ਕੁਝ ਹੈ। ਇਸ ਤਰ੍ਹਾਂ ਹੀ ਸਾਡਾ ਜਿਹੜਾ ਆਤਮ ਰਾਮ, ਸਾਡਾ ਜਿਹੜਾ ਦਿਮਾਗ ਹੈ, ਸਾਡੀ ਜਿਹੜੀ ਤ੍ਰਿਕੁਟੀ ਹੈ, ਸਾਡਾ ਜਿਹੜਾ ਮਨ ਹੈ, ਇਹ ਸੁਲਤਾਨ ਬਾਰੇ, ਸੱਚ ਬਾਰੇ ਨਹੀਂ ਸਾਰਾ ਕੁਝ ਜਾਣਦਾ। ਉਹਦੇ ਵਿੱਚ, ਨਾਮ ਦੇ ਵਿੱਚ ਕਿੰਨਾ ਗਹਿਰਾ ਧਨ, ਮਾਲ ਧਨ ਲੁਕਿਆ ਛੁਪਿਆ ਹੋਇਆ ਹੈ, ਜਿਹੜਾ ਇਹਨੂੰ ਕਿਰਪਾ ਦੇ ਰੂਪ 'ਚ ਮਿਲਣਾ ਹੈ। ਇਹ ਕੀੜੀ ਜਿੰਨੀ ਜਿੰਨੀ ਸੋਝੀ ਆਪਣੀ ਮੱਤ ਹੈ, ਇਹ ਨਹੀਂ ਸਮਝ ਸਕਦੀ। ਇਸ ਲਈ ਉਸ ਸੱਚ ਦੀ ਵਡਿਆਈ ਹੀ ਕਰਨੀ ਬਣਦੀ ਹੈ। ਇਹ ਅਖੀਰਲੇ ਸਮੇਂ ਹੀ ਜਾ ਕੇ ਇਹਨੂੰ ਪੂਰੀ ਸੋਝੀ ਬਖਸ਼ਿਸ਼ ਹੋਣੀ ਹੈ। ਹਾਲ ਦੀ ਘੜੀ ਤਾਂ ਇਹਨੇ ਇਹੀ ਕਹਿਣਾ ਹੈ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਹੇ ਚਲੀਐ ਦੂਖ। ਇਹਨੇ ਯਤਨ ਬਸ ਇਹੀ ਕਰਨਾ ਹੈ ਕਿ ਮਹਾਰਾਜ ਸਾਨੂੰ ਆਪਣਾ ਨਾਮ ਬਖਸ਼ਿਸ਼ ਕਰੋ, ਅਸੀਂ ਤੁਹਾਡੇ ਚਰਨਾਂ ਤੇ ਸਿਰ ਰੱਖਿਆ, ਤੁਸੀਂ ਆਪਣੀ ਗੁਰਮੱਤ ਬਖਸ਼ਿਸ਼ ਕਰੋ। ਸਾਡੀ ਮੱਤ ਥੋੜ੍ਹੀ ਹੈ, ਸਾਨੂੰ ਨਹੀਂ ਸਮਝ, ਸਾਨੂੰ ਤਾਂ ਤੁਹਾਡੀ ਸਾਰੀ ਮਾਇਆ ਦੀ ਵੀ ਨਹੀਂ ਸਮਝ, ਨਾ ਕਦੇ ਆਵੇ। ਹਾਂ, ਵਰਤ ਜ਼ਰੂਰ ਰਹੇ ਹਾਂ ਤੁਹਾਡੀ ਸਾਰੀ ਬਣਾਈ ਹੋਈ ਸ੍ਰਿਸ਼ਟੀ ਨੂੰ, ਮਾਇਆ ਨੂੰ ਖਾ ਪੀ ਰਹੇ ਹਾਂ, ਕਿਵੇਂ ਕੰਮ ਕਰਦੀ ਹੈ, ਸਾਡੀ ਮਨੁੱਖਾ ਬੁੱਧੀ ਤੋਂ ਵੀ ਪਰੇ ਹੈ। ਇਸ ਲਈ ਤੁਸੀਂ ਸਰਬ ਸ਼੍ਰੇਸ਼ਠ ਹੋ, ਤੁਸੀਂ ਸੁਲਤਾਨ ਹੋ, ਤੁਸੀਂ ਸਮੁੰਦਰ ਹੋ, ਸਾਰਾ ਕੁਝ ਤੁਸੀਂ ਹੀ ਹੋ। ਸਾਡੇ ਤੇ ਕਿਰਪਾ ਕਰੋ, ਅਸੀਂ ਕੀੜੀ ਤੁਲ ਆਂ, ਛੋਟੀ ਸਾਡੀ ਮੱਤ ਹੈ, ਛੋਟੀ ਅਕਲ ਹੈ, ਸਾਡੇ ਤੇ ਮਿਹਰ ਕਰਕੇ ਇਸ ਵਾਰ ਸਾਨੂੰ ਬਖਸ਼ ਲਓ, ਆਪਣੇ ਚਰਨਾਂ 'ਚ ਸਮਾ ਲਓ, ਜੀਵਨ ਸਫਲ ਹੋ ਜੇ।
ਤਾਂ ਜਿਹੜਾ ਗੁਰਬਾਣੀ ਵਿੱਚ ਕਹਿੰਦੇ ਨੇ, ਪ੍ਰਾਣੀ ਤੂੰ ਆਇਓ ਲਾਹਾ ਲੈਣ, ਕਿਤ ਲੱਗਿਆ ਕੰਮ ਕੁਫੱਕੜੇ, ਤੇਰੀ ਮੁੱਕਦੀ ਜਾਂਦੀ ਰੈਣ। ਹੇ ਪਰਮੇਸ਼ਰ, ਇਹ ਸੱਚ ਜਿਹੜਾ ਲਾਹਾ ਲੈਣ ਲਈ ਇਹ ਸਰੀਰ ਧਾਰਨ ਕੀਤਾ, ਉਹ ਕੰਮ ਪੂਰਾ ਕਰਕੇ ਸੱਚ 'ਚ ਤੇਰੇ ਚਰਨਾਂ 'ਚ ਪਹੁੰਚ ਜਾਈਏ। ਇਹ ਕਿਰਪਾ ਬਖਸ਼ਿਸ਼ ਕਰਨੀ, ਸਭ ਦਾ ਭਲਾ ਕਰਨਾ। ਇੰਨੀ ਕੁ ਮਹਾਰਾਜ ਨੇ ਕਿਰਪਾ ਬਖਸ਼ਿਸ਼ ਕੀਤੀ, ਜਿੰਨੀ ਉਹਨਾਂ ਨੇ ਆਪਣੀ ਤਾਂ ਮੱਤ ਥੋੜ੍ਹੀ ਹੈ, ਸਾਰੀ ਉਸ ਪਰਮੇਸ਼ਰ ਦੀ ਬਖਸ਼ਿਸ਼ ਹੀ ਹੈ। ਜਿੰਨੀ ਕੁ ਬੁੱਧੀ ਉਹਨਾਂ ਨੇ ਬਖਸ਼ਿਸ਼ ਕੀਤੀ, ਉਨੀ ਕੁ ਦਾ ਚਰਨ ਦਾ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।